ਤਿਆਰੀ ਹੋਈ ਹੈ।
ਜੀ।
ਫਿਰ ਮੈਂ ਸ਼ੁਰੂ ਕਰੇ ਕੰਪੀਟੀਸ਼ਨ ਲੜਨੇ। ਸੰਘਰਸ਼ ਮੇਰਾ ਬੜਾ ਤਾ ਜੀ।
ਹੂੰ।
ਡਿਸਟ੍ਰਿਕਟ ਤੋਂ ਸਟਾਰਟ ਕਰਿਆ ਜੀ। ਡਿਸਟ੍ਰਿਕਟ ਤੋਂ ਲੈ ਕੇ ਮੈਂ ਫਿਰ ਮਿਸਟਰ ਦੁਬਾਰਾ ਫਿਰ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਲੋਕਡਾਊਨ ਲੱਗਣ ਤੋਂ ਪਹਿਲਾਂ ਮੇਰੇ ਖਿਆਲ ਮੈਂ ਡਿਸਟ੍ਰਿਕਟ ਤੇ ਮਿਸਟਰ ਪੰਜਾਬ ਦਾ ਟਾਈਟਲ ਲੈ ਲਿਆ ਜੀ।
ਜੀ।
ਤੇ ਇਹ ਜਿਹੜਾ ਇੰਟਰਨੈਸ਼ਨਲ ਦਾ ਜਿਹੜਾ ਸੁਪਨਾ ਪੂਰਾ ਹੋਇਆ ਮੇਰਾ ਸਤਾਈ ਅਠਾਈ ਸਾਲ ਬਾਅਦ, ਇਹ ਕਿਆ ਹੋਇਆ, ਇੱਕ ਲੁਧਿਆਣੇ ਦੇ ਵਿੱਚ ਮੇਰਾ ਮਿਸਟਰ ਮਿਸਟਰ ਇੰਡੀਆ ਦਾ ਮੇਰਾ ਕੰਪੀਟੀਸ਼ਨ ਆ ਗਿਆ ਜੀ।
ਜੀ।
ਮੇਰੀ ਸਿਲੈਕਸ਼ਨ ਹੋ ਗਈ ਮਿਸਟਰ ਇੰਡੀਆ ਦੇ ਕੰਪੀਟੀਸ਼ਨ ਲਈ, ਮੈਂ ਉੱਥੇ ਪਹੁੰਚ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੰਨੇ ਸਾਲ ਬਾਅਦ ਮੈਂ ਐਡੇ ਲੈਵਲ ਤੇ ਕੰਪੀਟੀਸ਼ਨ ਤੇ ਪਹੁੰਚਿਆ।
ਹੂੰ। ਜੀ।
ਤੇ ਉੱਥੇ ਕੀ ਹੋਇਆ, ਮੈਂ ਕੰਪੀਟੀਸ਼ਨ ਦੇ ਵਿੱਚ ਤੇਲ ਲੱਗਿਆ, ਮੈਂ ਸਟੇਟ ਤੇ ਖੜਿਆ ਤੇ ਮੈਂ ਸਟੇਟ ਤੇ ਹੀ ਖੜਿਆ ਰਹਿ ਗਿਆ। ਮੇਰਾ ਮੇਰੀ ਕੈਟਾਗਰੀ ਦਾ ਵੇਟ ਹੋ ਕੰਪੀਟੀਸ਼ਨ ਹੋ ਹਟਿਆ।
ਅੱਛਾ।
ਉੱਥੋਂ ਇੱਕ ਬੰਦਾ ਉੱਠ ਕੇ ਆਇਆ, ਉਹ ਮੈਨੂੰ ਕਹਿ ਰਿਹਾ ਵੀ ਤੂੰ ਬਹੁਤ ਤਗੜਾ, ਤੂੰ ਇੱਥੇ ਫਸਟ ਆਏਗਾ।
ਹੂੰ।
ਮੈਂ ਉਹਨੂੰ ਪੁੱਛ ਲਿਆ ਵੀ ਸਰ ਕਿਹੜਾ ਕੈਟਾਗਰੀ ਚੱਲ ਰਹੀ ਹੈ? ਉਹ ਕਹਿੰਦਾ ਪੰਜਾਹ ਅੰਡਰ ਪੰਜਾਹ। ਉਦੋਂ ਮੈਂ ਅੰਡਰ ਪੰਜਾਹ 'ਚ ਸੀ। ਤੇ ਮੈਂ ਕਿਹਾ ਸਰ ਮੈਂ ਮੇਰੀ ਇਹ ਕੈਟਾਗਰੀ ਹੈ। ਉਹ ਕਹਿੰਦਾ ਵੀ ਇਹ ਤਾਂ ਹੋ ਚੁੱਕਿਆ ਕੰਪੀਟੀਸ਼ਨ, ਟੌਪ ਪੰਜ ਚੁਣ ਲਏ।
ਜੀ।
ਤੇ ਮੈਂ ਕਿਹਾ ਸਰ ਮੈਨੂੰ ਅੱਗੇ ਕਰ ਅੱਗੇ ਪਾ ਦਿਓ। ਉਹ ਕਹਿੰਦੇ ਨਾ, ਹੁਣ ਤੇਰਾ ਕੰਪੀਟੀਸ਼ਨ ਹੋ ਗਿਆ, ਮਿਸਪਲੇਸ ਹੋ ਗਿਆ, ਤੂੰ ਜਾ। ਤੇ ਮੈਨੂੰ ਬੜਾ ਦੁੱਖ ਹੋਇਆ ਮੈਮ ਉਸ ਟਾਈਮ।
ਜੀ। ਹੂੰ।
ਇਹ ਦੇਖ ਲਓ ਵੀ ਇੱਕ ਸਾਲ ਮੈंने ਇੰਤਜ਼ਾਰ ਕਰਿਆ, ਉਦੋਂ ਹੀ ਕੋਸਟਲ ਦੇ ਵਿੱਚ ਖੜਿਆ ਮੈਂ, ਤੇਲ ਪਾਲਸ ਲੱਗੀ ਵੀ ਹੈ ਤੇ ਮੈਂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਿਹਾ, ਹਾਲ ਦੇ ਵਿੱਚ ਖੜਿਆ ਇੱਕ ਸਾਲ।
ਹੂੰ। ਹੂੰ। ਜੀ।
ਮੈਂ ਉੱਥੇ ਹੀ ਆਪਣੇ ਆਪ ਨੂੰ ਖੜਾਇਆ, ਮੁੰਡੇ ਜਿਹੜੇ ਮੇਰੇ ਨਾਲ
ਮਤਲਬ ਦੁਬਾਰਾ ਤੁਸੀਂ ਫੇਰ ਉਹ ਗਏ ਸੀਗੇ ਉਸ ਕੰਮ?
ਜੀ। ਫਿਰ ਮੈਂ ਉੱਥੇ ਹੀ ਖੜਾ ਕੇ ਆਇਆ ਵੀ ਇਹ ਕੰਪੀਟੀਸ਼ਨ ਮੈਂ ਕੰਪਲੀਟ ਕਰਨਾ ਹੈ।
ਹੂੰ।
ਤੇ ਹਰ ਵਕਤ ਮੈਨੂੰ ਐ ਰਹਿੰਦਾ ਸੀ ਕਿ ਮੈਂ ਤਿਆਰ ਰਵਾਂ, ਮੇਰਾ ਕੰਪੀਟੀਸ਼ਨ ਆਉਣ ਵਾਲਾ। ਤਾਂ ਫਿਰ ਇੱਕ ਸਾਲ ਮੈंने ਪ੍ਰੈਕਟਿਸ ਕਰੀ। ਉਦੋਂ ਕੁਦਰਤੀ ਕੀ ਹੋਇਆ, ਲੋਕਡਾਊਨ ਲੱਗ ਗਿਆ।
ਜੀ।
ਲੋਕਡਾਊਨ ਲੱਗਣ ਦੇ ਕਾਰਨ ਮੈਨੂੰ ਥੋੜ੍ਹਾ ਜਿਹਾ ਮੌਕਾ ਮਿਲ ਗਿਆ ਪ੍ਰੈਕਟਿਸ ਦਾ।
ਹੂੰ।
ਤਾਂ ਲੋਕਡਾਊਨ 'ਤੇ ਮੈਂ ਜੀ ਫਿਰ ਅੱਠ ਮਹੀਨੇ ਆਪਣੇ ਘਰ ਹੀ ਪ੍ਰੈਕਟਿਸ ਕਰੀ ਦਬਾ ਕੇ ਉਹ ਕੰਪੀਟੀਸ਼ਨ ਦੀ ਅਗਲੇ ਦੀ, ਕਿ ਮਿਸਟਰ ਇੰਡੀਆ ਦਾ ਅਗਲਾ ਕੰਪੀਟੀਸ਼ਨ ਆਉਣਾ, ਮੈਂ ਉਹ ਕੰਪਲੀਟ ਕਰਨਾ।
ਹੂੰ। ਜੀ।
ਤੇ ਜੀ ਅਗਲਾ ਕੰਪੀਟੀਸ਼ਨ ਆਇਆ, ਉਹ ਅਗਲਾ ਕੰਪੀਟੀਸ਼ਨ ਆਇਆ ਕੁਰੂਕਸ਼ੇਤਰਾ 'ਚ।
ਹੂੰ।
ਉੱਥੇ ਜਾ ਕੇ ਮੈंने ਉਹ ਕੰਪੀਟੀਸ਼ਨ ਕੰਪਲੀਟ ਕਰਿਆ, ਮੈਂ ਤੀਜੇ ਨੰਬਰ ਤੇ ਆਇਆ। ਪਰ ਇਹ ਹੋਇਆ ਵੀ ਕੰਪੀਟੀਸ਼ਨ ਕੰਪਲੀਟ ਕਰਿਆ ਜੀ ਉਹ।
ਜੀ, ਕਹਿਣ ਦਾ ਜਿਹੜਾ ਉਹ ਦਿਲ 'ਚ ਮਿੱਥ ਲਿਆ ਸੀਗਾ ਨਾ ਤੇ ਉਹਨੂੰ ਪੂਰਾ ਕੀਤਾ ਆ।
ਉਹ ਜੀ ਉੱਥੋਂ ਸ਼ੁਰੂ ਕਰਨ ਤੋਂ ਬਾਅਦ ਫਿਰ ਮੈਂ ਏਸ਼ੀਆ ਦਾ ਕੰਪੀਟੀਸ਼ਨ ਇੱਕ ਖੇਲਿਆ ਇੰਡੀਆ ਦੇ ਵਿੱਚ ਹੀ, ਉੱਥੇ ਹੀ ਮੇਰਾ ਬਰੋਂਜ਼ ਮੈਡਲ ਆਇਆ।
ਜੀ।
ਫਿਰ ਮੇਰੀ ਹੋਈ ਯੂਨੀਵਰਸ ਹੋਇਆ, ਯੂਨੀਵਰਸ ਇੰਡੀਆ, ਉਹਦੇ ਵਿੱਚ ਇੱਕ ਸੌ ਇੱਕ ਕੰਟਰੀ ਪਾਰਟੀਸਪੇਟ ਸੀ, ਉਹ ਵੀ ਮਹਾਰਾਸ਼ਟਰ ਪੂਨਾ ਦੇ ਵਿੱਚ ਸੀ।
ਜੀ।
ਉੱਥੇ ਹੀ ਮੈंने ਆਪਣੇ ਭਾਰਤ ਲਈ ਆਪਣਾ ਬਰੋਂਜ਼ ਮੈਡਲ ਹਾਸਲ ਕਰਿਆ।
ਜੀ।